ਖਾੜੇ ਚ ਆਉਣਾ ਸੀ ਨਾ।
ਹਾਂਜੀ, ਕੀ ਹੱਸਦੇ
ਮਿਰਜ਼ਾ ਭੁੱਖਾ ਹੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਾਹਤੇ ਤੁਸੀਂ? ਕਾਹਤੇ ਹੱਸਦੇ ਆ?
ਰਾਂਝਾ।
ਰਾਂਝਾ ਭੁੱਖਾ ਹੀ ਆ
ਆਹ
ਹਾਂਜੀ, ਸਤਿ
ਜੀ।
ਦੇਖੋ ਜੀ, ਸਾਡੇ ਘਰੇ ਆਇਆ ਹਲਵਾਈ।
ਹੈ ਲੈ ਚੋ ਮਾੜਾ ਜਿਹਾ ਠਹਿਰਾ ਮੈਂ ਦੇਖ ਲੈ।
ਦੇਖੋ ਵੀ ਆਲੂ ਹਲਵਾਈ ਲੱਗੇ ਹੋਆ।
ਇਹ ਬਸ ਗੈਸ ਫਿੱਟ ਕਰਨ ਵਾਲਾ।
ਇਹ ਗੈਸ ਫਿੱਟ ਕਰਨ ਵਾਲਾ ਹੀ ਆ ਬਸ।
ਸੁਣ ਕੇ ਚੈੱਕ ਕਰਦਾ।
ਸਹੀ ਆ, ਸਹੀ ਆ।
ਇਹਨੇ ਬਸ ਸਿਲੰਡਰ ਲਾਉਣਾ।
ਨਹੀਂ ਯਾਰ, ਲੀਕ ਤਾਂ ਹੁੰਦਾ, ਹਲੇ ਵੀ ਲੀਕ ਹੁੰਦਾ, ਲੀਕ ਹੁੰਦਾ।
ਸਹੀ ਆ, ਉਧਰੋਂ ਜੋ ਗੈਸ ਖੁੱਲ ਗਿਆ ਆਪੇ ਹੋਣਾ ਆ।
ਮਾੜੇ ਹਲਵਾਈ,
ਚਲੋ
ਚਲੋ।
ਮਾੜੇ ਹਲਵਾਈ।
ਲੋ ਜੀ,
ਹਾਂ,
ਆਹੋ,
ਅੱਜ ਬਹੁਤ ਦੂਰੋਂ ਦੂਰੋਂ ਸੰਗਤ ਆਈ ਹੋਆ।
ਆ ਤੇਲ ਲੈ ਕੇ ਆਓ, ਨਾਲੇ ਮਿੱਠਾ ਲੈ ਕੇ ਆਓ ਤੇ ਨਾਲੇ ਮੋਨੂ ਤੋਂ ਲਈਏ
ਨਾ
ਕਿਹੜੀ ਖੁਸ਼ੀ ਦੇ ਵਿੱਚ ਤੁਸੀਂ ਜੀ ਅੱਜ
ਸ਼ਗਨ।
5500 ਰੁਪਏ
ਹਲਵਾਈ ਸੱਦੇ ਹੋ ਆ?
ਅਸੀਂ ਹਲਵਾਈ ਨਹੀਂ ਸੱਦੇ ਹੋਏ ਹੈਗੇ, ਅਸੀਂ ਆਪ ਹੀ ਹਲਵਾਈ ਬਣੇ ਹੋ ਆ।
ਆਪ ਹਲਵਾਈ ਬਣੇ ਹੋ।
ਨਵਾਂ ਸਾਲ ਚੜ੍ਹਨ ਵਾਲਾ ਆ,
ਆ ਖੋਲੀ ਇਧਰੋਂ,
ਉਹਦੀ ਤਿਆਰੀ ਕਰ ਰਹੇ।
ਅਸੀਂ ਕਿਹਾ ਕੁਛ ਬਣਾ
ਖੋਲੀ ਇਧਰੋਂ।
ਖੋਲ ਦਿਓ, ਖੋਲ ਦਿਓ।
ਲਈਏ ਵਧੀਆ ਤੇ ਖਿਲਾਈਏ ਸਾਰਿਆਂ ਨੂੰ। ਇਸ ਕਰਕੇ ਅਸੀਂ ਆਪਣੇ ਚੁੱਲ੍ਹੇ ਤੇ
ਲਓ ਜੀ, ਮਹਾਰਾਜ ਦਾ ਲਾਉਣਾ ਖੋਤੇ ਖੁੱਲਾ ਹੋ ਗਿਆ, ਲੱਲ ਪਿਆ।
ਲਓ ਮਹਾਰਾਜ ਦਾ ਨਾਂ।
ਅਰੇ ਮੈਂ ਲੈ ਕੇ ਮੈਂ ਘਰ ਆ ਜੂ ਭਰਾਵਾ। ਹੋਰ ਤਾਂ ਲੈਣਾ ਕੋ ਭਾਈ ਘਰੋਂ?
ਜਿਹੜੇ ਕੁੱਟ ਪੈ ਜਾਣੀ ਜਾਂਦੇ ਨੂੰ, ਉਹਨੂੰ ਲੈ ਆ ਇੱਥੇ।
ਉੱਲੇ ਆਲੂ ਰੱਖ।
ਕਿੱਦਾਂ?
ਨਹੀਂ ਨਹੀਂ, ਹੋਰ ਤਾਂ ਕੋਈ ਲੈਣਾ ਘਰੋਂ ਜਾ ਕੇ?
ਓਏ,
ਚਿਕਨ ਚੁਕਨ ਤਾਂ ਲੈਣਾ ਜਾ ਕੇ?
ਇੱਕ ਵਾਰੀ ਬੋਲ ਕੇ ਦੱਸ ਉਦਾਂ
ਉੱਲੇ ਆਲੂ ਰੱਖ।
ਹੈ।
ਖੁੱਲੇ ਦੇ ਆਲੂ ਰੱਖ ਦਿਓ।
ਆਊ
ਆਊ ਆਊ ਰੱਖ ਦਿਓ।
ਆਓ ਆਓ, ਰੱਖ ਦਿਓ, ਆਓ
ਆਊ ਰੱਖ ਦੇ।
ਮੈਂ ਕਿਹਾ ਭਾਈ ਹੋਰ
ਉਬਲਨੇ ਆ।
ਕਿੱਦਾਂ ਹੋਇਆ ਤੇਜ ਹੁਣ? ਛੱਡ ਪੂਰਾ।
ਹੈ, ਉਹ ਵਾਲਾ ਬਾਕਸ ਤਾਂ ਨਹੀਂ ਚੱਕ ਕੇ ਲੈ
ਕਰੋ ਹੋਰ
ਗੱਲ ਬਣੀ ਨਹੀਂ।
ਕੇ ਆਉਣਾ?
ਇਹਦੇ ਨਾਲ ਚੁੱਲ੍ਹੇ ਤੇ ਰੱਖ ਲਓ।
ਕਿਹੜਾ?
ਮੈਂ ਕਹਿੰਦਾ
ਉਹ ਜਿਹੜਾ ਲਿਆਂਦਾ ਆ ਗਰੋਸਰੀ ਤੋਂ।
ਆਹੋ, ਚੋ ਵੀ ਚੱਕ ਲਿਆਉਣਾ।
ਨਹੀਂ, ਮੋਨੂ ਨਹੀਂ ਚੱਲਦਾ ਯਾਰ।
ਚਿਕਨ ਆ ਉਹਦੇ ਵਿੱਚ।
ਚਿਕਨ ਉਹ ਉੱਪਰ ਦੀਪੁਰ ਫਰਿੱਜ ਰੱਖਣਾ। ਹੋਇਆ ਨਹੀਂ ਕੰਮ ਤੇਰਾ। ਗੈਸ ਵੀ, ਉਹ
ਭਾਜੀ ਨੂੰ ਫੋਨ ਲਾਓ।
ਬਾਕਸ ਲੈ।
ਸਿਲੰਡਰ ਵੀ ਹੈਗਾ ਭਰਾਵਾ।
ਸਿਲੰਡਰ ਤਾਂ ਨਵਾਂ ਆ।
ਨਵਾਂ ਲਿਆਂਦਾ ਕੱਲ ਯਾਰ।
ਗੱਲਬਾਤ ਜੈਸ ਨਹੀਂ, ਭੱਠੀ ਖਰਾਬ ਆ।
ਭੱਠੀ ਖਰਾਬ ਆ ਮੰਮਾ।
ਨਹੀਂ, ਭਾਜੀ ਨੂੰ ਪਹਿਲਾਂ ਫੋਨ ਲਾ।
ਭੱਠੀ 'ਚ ਤੱਤ ਹੈ ਨਹੀਂ।
ਹੈ, ਭੱਠੀ ਬਹੁਤ ਦੂਰੋਂ ਲਿਆਂਦੀ ਆ, ਪਰ ਭੱਠੀ ਕੰਮ ਨਹੀਂ ਕਰਦੀ ਪਈ।
ਭਾਜੀ ਨੂੰ ਮੈਂ ਫੋਨ ਲਾ ਕੇ ਪੁੱਛ। ਨਾ।
ਕੋਈ ਨੀ।
ਹਾਂਜੀ, ਕੀ ਕਰਦੇ ਆ ਹੁਣ?
ਇਹ ਜੀ ਆਪਾਂ ਹੁਣ ਬਣਾਉਣ ਲੱਗੇ ਆ ਸਮੋਸਾਸ ਤੇ ਵਿੱਚ ਪਾਇਆ ਆਪਾਂ ਤੇਲ ਮਾੜਾ ਕੁ ਤੇ ਉਹ ਹੁਣ ਆਟਾ ਇਦਾਂ ਮਲਦੇ ਪਏ ਮੈਦਾ, ਤਾਂ ਜੋ ਐਨ ਨਾ ਤੇਲ ਵਿੱਚ ਸਾਰੇ ਆਟੇ ਦੇ ਵਿੱਚ ਰਲ ਜਾਵੇ ਮੈਦੇ 'ਚ ਤੇ ਫਿਰ ਸਮੋਸੇ ਫਿਰ ਵਧੀਆ ਬੇਲ ਹੁੰਦੇ ਆ।
ਹਾਂ। ਅੱਛਾ। ਹਾਂ। ਅੱਛਾ।
ਬਹੁਤ ਕੰਮ ਕੀਤੇ ਆ, ਬਹੁਤ ਕੰਮ ਤਰ੍ਹਾਂ ਤਰ੍ਹਾਂ ਦੇ ਕੀਤੇ।
ਹਾਂ, ਆਹ ਤੇ ਤਾਂ ਕਸ਼ਿਸ਼ ਹੈਲਪ ਕਰਾਉਂਦੀ ਆ, ਬੈਠ ਕੇ ਮਤਲਬ ਕਿ ਦੇਖਦੀ ਆ।
ਲੱਤਾਂ ਦਿਖਾ ਕੇ ਮੈਂ ਇਮੋਸ਼ਨਲ ਸਪੋਰਟ ਦੇ ਲਈ ਆ।
ਹਾਂ,
ਹੈਲਪ ਨਹੀਂ ਕਰਾਉਂਦੀ, ਸਿੱਖਦੀ ਆ ਕਸ਼ੀ ਤੇ।
ਸੀਖ ਰਹੀ ਹੈ।
ਇਹ ਇੱਧਰ ਆ ਕਹਿੰਦੀ ਆ, ਪਤਾ ਨੀ ਕੀ ਕੀ ਕਹੀ ਜਾਂਦੀ ਆ।
ਇਹਦੀ ਗੱਲ ਕੱਲ ਨੂੰ ਪੂਰੀ ਹੁੰਦੀ।
ਕਹਿੰਦੀ ਪਾਪਾ ਦੀ ਐਨਕਾਂ ਹੀ ਵਿੱਚ ਡਿੱਪਣੀ, ਉਹ ਵੀ ਫਰਾਈ ਕਰ ਖਾ ਲੈਣੀ ਆ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬਣਨ ਜਾ ਰਹੇ ਸਮੋਸੇ ਦੇ ਹੁਣ ਸਮੋਸਿਆਂ।
ਆ ਜਾਓ ਜਿਹਨੇ ਜਿਹਨੇ ਖਾਣੇ ਆ।
ਟੀਮ ਅਜੇ ਪਹੁੰਚ ਰਹੀ, ਸਮਾਨ ਪੂਰਾ ਕਰ ਰਹੀ ਆ।
ਟੀਮ ਸਾਡੀ ਖੰਡੀ ਪਈ ਆ।
ਹਾਂਜੀ, ਉਹ ਵੀ ਉਧਰ ਵੀ ਬੈਠੇ ਆ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਤਾਂ ਦੇਖਣ ਵਾਲਿਆਂ ਚੋਂ ਹੀ, ਖਾਣ ਵਾਲਿਆਂ ਚੋਂ। ਦੇਖਦੇ ਅੱਜ ਵੀ ਸਮੋਸੇ।
ਖਾਣ ਵਾਲਾ ਵੀ ਕੋਈ ਕੋਈ ਹੁੰਦਾ।
ਖਾਣ ਵਾਲੇ ਵੀ ਚਾਹੀਦੇ, ਜੇ ਬਣਾ ਲਾ ਤੇ ਫਿਰ ਪਏ ਰਹਿ ਜਾਣ।
ਨਾ
ਹਾਂ,
ਖਾਣ ਵਾਲਾ ਪਹਿਲਾਂ ਚਾਹੀਦਾ। ਸਾਡੀ ਪ੍ਰਾਪਤੀ ਹੈ ਸਭ ਤੋਂ ਕਾਹਲੀ ਹੈ ਨਾ ਪ੍ਰਾਪਤੀ, ਸਭ ਤੋਂ ਕਾਹਲੀ ਪ੍ਰਾਪਤੀ।
ਬਣਾਉਣ ਵਾਲਿਆਂ ਦਾ ਤਾਂ ਉਦਾਂ ਹੀ ਮਨ ਭਰ ਜਾਂਦਾ ਹੁੰਦਾ। ਤੇ ਆਲੂ ਉਬਲੀ ਜਾਂਦੇ ਆ ਵਿਚਾਰੇ। ਹੋਰ
ਨਾ ਬਣਾਓ।
ਇੰਨੀ ਅੱਗ ਦੇ ਉੱਤੇ ਜ਼ਾਲਮ ਜ਼ਾਲਮਾਂ ਨੇ ਜ਼ਾਲਮਾਂ ਨੇ ਜ਼ਾਲਮਾਂ ਨੇ ਰੱਖੇ ਆ।
ਜ਼ਾਲਮ ਜ਼ਾਲਮ ਅੱਗ ਜ਼ਾਲਮ ਜਾਂ ਆਲੂ ਜ਼ਾਲਮ?
ਹਾਂ, ਹਾਏ, ਅੱਗ ਤਾਂ ਮੈਂ ਹੀ ਬਾਲੀ ਆ, ਮੈਂ ਹੀ ਜ਼ਾਲਮ ਆ ਫੇ।
ਹੱਲੇ ਕੋਸਕਦੇ ਨਾ ਬੇਸਕਦੇ ਆਲੂ ਵਿਚਾਰੇ।
ਉਹੀ ਭੱਠੀ ਤੇ ਕੰਮ ਹੋਣਾ।
ਨਹੀਂ, ਇਹ ਹੋਣਾ ਵੀ ਜਲਦੀ ਆ ਫਿਰ ਜਦੋਂ ਪਾਣੀ ਉਬਲਦਾ ਨਾ ਜਲਦੀ।
ਹਾਂ, ਜਦੋਂ ਉੱਬਲ ਗਿਆ ਤਾਂ ਛੇਤੀ ਹੋ ਜਾਣੇ ਆ। ਤੇ ਇੱਕ ਹੋਰ ਭੈਣ ਜੀ ਆ ਸਾਡੀ, ਉਹ ਦੇਖੋ ਕਿੱਥੇ ਬੈਠੀ ਆ। ਇਹਨੂੰ ਮਿੱਟੀ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਆਉਂਦਾ। ਹੈ ਹਟ ਜਾ ਹੁਣ। ਆ ਦੇਖੋ ਸਾਡੀਆਂ ਕਿਆਰੀਆਂ
ਰਹਿ ਗਈਆਂ ਤਿੰਨ ਤਾਂ ਚਾਰ
ਆ। ਹੁਣ ਪਤਾ ਨਹੀਂ ਲੱਗਦਾ ਮੇਥੇ ਆ ਕਿ ਧਨੀਆ ਆ, ਕੀ ਨਿਕਲਿਆ ਆ। ਇਹ ਤਾਂ ਹੁਣ ਜਦੋਂ ਉੱਪਰ ਤੱਕ ਹੋ ਜਾਣਗੇ ਵੱਡੇ ਵੱਡੇ ਪਏ, ਪਤਾ ਲੱਗਣਾ।
ਆਪਸ ਵਿੱਚ ਨੂੰ ਟਾਈਮ ਤੇ ਉੱਠੀ ਆ, ਕੰਮ ਤੇ ਜਾਣਾ।
ਨਹੀਂ, ਉਹ ਤਾਂ ਮੈਂ ਵੀ ਹੁਣ ਵੀ 5 ਵਜੇ ਜਾਂਦੀ ਤਾਂ ਈਜ਼ੀ ਜਿਹੇ ਹੁੰਦੇ ਆ। ਜਦੋਂ ਇਹਨਾਂ ਨੂੰ ਜਾਣਾ ਹੁੰਦਾ ਵੇ ਤਾਂ ਇਹਨਾਂ ਦੇ ਸਮਾਨ ਹੀ ਨਹੀਂ ਪੂਰੇ ਹੁੰਦੇ ਪਹਿਲਾਂ ਦੇ ਸਹਿਜੇ।
ਸ਼ੀਸ਼ੇ, ਸਕੂਲ ਦਾ ਟਾਈਮ ਵੀ ਨੇੜੇ ਆ ਰਿਹਾ ਆ, ਐਗਜ਼ਾਮ ਵੀ ਨੇੜੇ ਆ।
ਚੇਤਾ ਨਾ ਕਰਾਓ।
ਐਸੇ ਏਦਾਂ ਨਾ ਕਰੋਗੇ ਨਹੀਂ।
ਤੁਹਾਡੇ ਘਰ ਦੇ ਐਵੇਂ ਔਖੇ ਹੁੰਦੇ ਨੇ।
ਹਾਂ,
ਐਨਕਾਂ ਓਪਨ ਕਰੀ ਮੇਰੀਆਂ।
ਚਾਚੀ ਨੂੰ ਲੈ ਆਈ ਮੈਨੂੰ
ਆਪਣੀਆਂ ਕਰ ਲਾ ਪਈ,
ਇਹ ਤੂੰ ਐਨਕਾਂ ਕਾਹਦੇ ਲਾਈਆਂ?
ਪਾਪਾ ਦੀਆਂ ਲਾਈਆਂ।
ਹਾਂ,
ਆਹੋ, ਦੇਖ ਤਾਂ ਹਲਵਾਈ।
ਬਸ
ਚਲੋ ਬਸ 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 ਬਸ।
ਸ਼ੂਗਰ।
ਹਲਵਾਈ ਸਾਹਿਬ ਬਸ।
ਕਹਿੰਦੀ ਸ਼ੂਗਰ।
ਸ਼ੂਗਰ ਨਹੀਂ ਪਤਾ, ਹਸੀ ਨਾ।
ਹਸੀ।
ਅਰੇ ਜੋਕ ਕਰਦੀ, ਜੋਕ।
ਮੇਰਾ ਤਾਂ ਗੱਲ ਤੇ ਗੱਲ ਕਰਿਆ ਕਰ।
ਆਲੇ ਦੁਆਲੇ ਬੰਦੇ ਕਿੰਨੇ ਆ ਦੇਖੋ ਖੜੇ
ਏ
ਵੀਡੀਓ ਬਣਾਓ ਜਰਾ, ਕਹਿੰਦਾ ਦੇਖੋ ਤੂੰ ਹਲਵਾਈ ਨੂੰ ਡਿਸਟਰਬ ਕਰ ਰਹੇ ਆ।
ਆ।
ਏਦਾਂ ਸਮੋਸੇ ਗਲਤ ਬਣ ਗਏ, ਮੈਨੂੰ ਕਹਿਣਾ ਪੈਣਾ।
ਵੱਡੇ ਹਲਵਾਈ ਪਰਨਾ ਰੱਖ ਕੇ ਦੇਖੋ ਤਾਂ ਮੋਢੇ ਤੇ ਬੈਠੇ ਆ।
ਆਪਾਂ ਚੈੱਕ ਕਰਵਾ ਜੀ, ਚੈੱਕ ਕਰ।
ਹੈਲਪਰ ਕਰਨ ਲੱਗੇ ਹੋਏ, ਹੈਲਪਰ ਮੇਨ ਕੰਮ ਹਲਵਾਈਆਂ ਨਾਲ ਹੱਥ ਲਾਉਣਾ ਬਸ ਬਾਅਦ 'ਚ।
ਕੋਈ ਨਮਕ ਇੱਧਰ ਨੂੰ ਕਰੋ।
ਛੱਡ ਦਈਏ।
ਲਓ ਜੀ, ਆਟਾ ਹੋ ਗਿਆ ਤਿਆਰ ਆਪਣਾ। ਤੋਂ ਦੇਖਤਾ ਹੋਇਆ ਜਵੈਣ ਦੇਖੋ ਜ਼ਿਆਦਾ ਹੋ ਗਈ, ਕਾਲਾ ਕਾਲਾ ਕਰਤਾ,
ਨਹੀਂ, ਦਿਸਣੀ ਚਾਹੀਦੀ ਸੀ ਮਾੜੀ ਜਿਹੀ।
ਕਿਉਂਕਿ ਮੈਂ ਵੇਲਣਾ ਆ, ਕੁਰਸੀ ਉਹ ਰੱਖ ਲਾ।
ਜ਼ਿਆਦਾ ਹੀ ਕਰਤੀ ਜਵੈਣ। ਲਓ ਜੀ, ਉਧਰ ਰਿੰਪਲ ਹੋਣੀ ਬੈਠੇ ਹੋਆ।
ਕੁਛ ਨਹੀਂ ਕਰਦੇ।
ਲਓ ਜੀ, ਛੱਲੀਆਂ ਆਪਣੀ ਆਪਣੀ ਛੱਲੀ ਚੱਕੋ। ਹੋਰ ਦੱਸ ਦਿਓ ਜੋ ਲਿਆਉਣਾ ਹੈ। ਛੱਲੀਆਂ ਦੇਖੋ, ਛੱਲੀਆਂ ਦੇਖੋ ਤੁਹਾਨੂੰ। ਆਹਾ ਹਾ ਹਾ, ਮਜ਼ੇਦਾਰ।
ਐ ਮੀਆਂ, ਉਹ ਜੋੜੀ ਚੱਲੀ ਜੋੜੀ।
ਐ
ਚਾਹ ਬਣਾ ਲੈ ਕਹਿੰਦੇ ਉਹ ਚਾਰ ਕ ਰੈੱਡ ਹਾਰਸ ਫੜ ਲੈ।
ਨਹੀਂ, ਚਾਹ ਇੱਥੇ ਬਣੂਗੀ ਤੁਹਾਡੀ।
ਪੱਟੀਆਂ ਲਿਆਉਣੀਆਂ।
ਫਟੀਆਂ ਲੈਣੇ।
ਕਾਫੀ ਕਾਫੀ ਭਾਜੀ।
ਲਓ ਜੀ, ਚਲੋ ਚਲੋ ਵੀ ਪੇੜੇ ਕਰੋ ਬਈ।
ਬੇਲਣਾ ਬੇਲਣਾ ਲੈ ਕੇ ਆਓ, ਬੇਲਣਾ ਬੇਲਣਾ।
ਸਮੋਸੇ ਆਪਾਂ ਛੋਟੇ ਛੋਟੇ ਬਣਾਉਣੇ, ਵੱਡੇ ਨਹੀਂ ਬਣਾਉਣੇ ਜ਼ਿਆਦੇ।
ਆਹੋ,
ਕਸ਼ੀ ਉਹ ਪੇੜਾ ਛੋਟਾ ਕਰ।
ਸਮੋਸੀਆਂ
ਬੇਲਣਾ ਲੈ ਕੇ ਆਓ, ਬੇਲਣਾ ਲੈ ਕੇ ਆਓ।
ਸਮੋਸੇ ਆ, ਵੱਡੇ ਸਮੋਸੇ ਨਾ ਹੋਣ।
ਉਹ ਬੇਲਣੇ ਲੈ ਆਈ ਸੜ।
ਲਓ ਜੀ, ਹੁਣ ਆਪਾਂ ਵੇਲਣ ਲੱਗੇ ਆ। ਛੱਲੀਆਂ ਆਪਣੀਆਂ ਤਿਆਰ ਆ, ਛੱਲੀਆਂ ਖਾਵਾਂਗੇ।
ਉਹ ਪੀਣੀਆਂ ਕਾਚੇ, ਉਹ ਗ੍ਰਾਈਂਡ ਕਾਚੇ ਕਰਨੀਆਂ ਮਿਰਚਾਂ।
ਤੇ
ਜੇ ਲੈ ਕੇ ਆ ਫੇਰ ਦੇਖਣਾ ਸਹੀ ਹੈ ਕੀ ਮਤਲਬ। ਲੈ ਕੇ ਆ ਬਣਾ ਕੇ ਦੇਖੀਏ।
ਕੀ ਲੈ ਕਹਿਣਾ? ਲਓ ਜੀ, ਸਾਰੇ ਜਣੇ ਬੈਠੇ ਆ ਤੇ ਹੁਣ ਆਪਾਂ ਵੇਲਾਂਗੇ ਸਮੋਸੇ, ਟਿੱਕੀਆਂ ਆਈਆਂ ਤੇ ਉਸ ਤੋਂ ਬਾਅਦ ਸਮੋਸੇ ਬਣਾਉਂਦੇ ਆ। ਨਾਲ ਨਾਲ ਸ਼ੇਅਰ ਕਰਦੇ ਤੁਹਾਡਾ ਵਲੌਗ। ਲਓ ਜੀ, ਟਿੱਕੀਆਂ ਵੇਲ ਹੁੰਦੀਆਂ ਪਈਆਂ ਸਮੋਸਿਆਂ ਦੀਆਂ।
ਆ
ਆਹ ਬੰਦਾ ਗੱਲਾਂ ਹੀ ਕਰੀ ਜਾਂਦਾ ਬਸ।
ਦੇਖੋ ਜੀ, ਪ੍ਰਭਾਵ ਬਹੁਤ ਆ ਬੈਠੇ ਦਾ ਹੀ ਪ੍ਰਭਾਵ ਬਹੁਤ ਆ।
ਕਸ਼ੀ ਨੇ ਬਹੁਤ ਕੰਮ ਕੀਤਾ ਪਿਆ ਅੱਜ। ਆਹ ਦੇਖੋ ਹਲਵਾਈ ਉਧਰ, ਹਲਵਾਈ ਆਹ ਹਲਵਾਈ ਦੇਖੋ ਐ।
ਹੌਸਲਾ ਇਹਨੇ ਬਹੁਤ ਹੌਸਲਾ ਬਹੁਤ ਆ।
ਆਓ ਜੀ।
ਇਹ ਕੁੱਟ ਕੇ ਇਦਾਂ ਮਿਰਚ ਪਾਉਣੀ?
ਘੋਟਾ ਰਗੜ ਹੋ ਰਿਹਾ, ਘੋਟਾ ਆਜੋ, ਘੋਟਾ ਰਗੜ ਹੁੰਦਾ ਅੱਜ।
ਹਾਂਜੀ, ਲਓ ਜੀ, ਪਹਿਲਾਂ ਮੋਟਰਾਂ, ਮੈਂ ਕਿਹਾ ਪਹਿਲਾਂ ਮੋਟਰਾਂ ਨੂੰ ਤੜਕਾ ਲਾਵਾਂ, ਪਹਿਲਾਂ ਮਟਰਾਂ ਨੂੰ ਤੜਕਾ ਲਾਵਾਂਗੇ।
ਸਾਰਿਆਂ ਨੇ ਇੱਕ ਇੱਕ ਕੰਮ ਸੰਭਾਲਿਆ। ਮਟਰਾਂ ਨੂੰ
ਤੇ ਜੀਰਾ ਪਾ ਲਿਆ ਸੀ ਵਿੱਚ?
ਜੀਰਾ ਪਾਇਆ
ਹਾਂ, ਹੁਣ ਗੱਲ ਬਣਨੀ ਵਧੀਆ ਸਮੋਸਿਆਂ ਦੀ। ਸਮੋਸੇ ਉੱਦਾਂ ਸਵਾਦ ਬਣਦੇ ਤਾਂ ਮਟਰ ਆਲੂ ਪਾ ਕੇ। ਸੌਗੀਆਂ ਰੱਖਣੀਆਂ ਵੇ? ਸੌਗੀਆਂ,
ਹੋ ਗਿਆ, ਹੁਣ ਲਿਆਂਦੀਆਂ ਨੀ ਘਰ ਆ।
ਸੌਗੀਆਂ ਹੈਗੀਆਂ ਘਰ। ਸੌਗੀਆਂ ਪਾਉਣੀਆਂ ਸਮੋਸਿਆਂ 'ਚ?
ਦੇਖੋ ਜੀ,
ਬੇ ਸੌਗੀਆਂ ਪਾਉਣੀਆਂ ਸਮੋਸਿਆਂ 'ਚ?
ਆਹੋ ਆਉਣਾ ਯਾਰ।
ਨਹੀਂ ਨਹੀਂ, ਸਮੋਸਿਆਂ 'ਚ ਸੌਗੀਆਂ ਨਹੀਂ ਪਾਉਣੀਆਂ।
ਹੋ ਗਈ ਥੋੜੀ ਪੈਂਦੀ
ਸੌਗੀ ਨਹੀਂ ਪਾਉਂਦੇ, ਪਾਉਂਦੇ ਆ।
ਪਾਉਂਦੇ ਆ ਪਰ ਆਪਾਂ ਨਿਆਣਿਆਂ ਨੇ ਖਾਣਾ ਨਹੀਂ।
ਹਾਂਜੀ, ਆ ਤਾਈ ਦੀ ਵੀ ਹੈਲੋ ਕਰਾਓ ਬਈ।
ਹਾਂਜੀ, ਸਤਿ ਸ੍ਰੀ ਅਕਾਲ ਜੀ ਮੈਡਮ ਜੀ।
ਇੰਨੀ ਕਰ ਪਾਪਾ ਮੰਗਦੇ ਡਿੱਪੀ ਨੂੰ ਉੱਤੇ ਹੀ ਲੱਗ ਜਾਣੀ, ਪਰਦੇ ਥੱਲੇ ਨੀ ਡਿੱਗਣੀ ਚਾਹੀਦੀ।
ਆਵਾਜ਼ ਨਹੀਂ ਸੁਣਦੀ, ਬਾਤ ਚੀ ਕਰਤਾ।
ਤਾਈ ਸਤਿ ਸ੍ਰੀ ਅਕਾਲ ਕਰਦੇ। ਸਤਿ ਸ੍ਰੀ ਅਕਾਲ।
ਹੈਂ ਹੈਂ ਮੰਮੀ ਬਲੌਗ ਸ਼ੁਰੂ ਕਰਤਾ ਇਹਨੂੰ।
ਹਾਂ, ਠੀਕ ਠਾਕ ਆ ਜੀ, ਠੀਕ ਠਾਕ ਆ। ਤੁਸੀਂ ਸੁਣਾਓ ਕਿੱਦਾਂ?
ਤਾਈ ਤੂੰ ਤਾਂ ਬਲੌਗ ਹੀ ਲਾਪੇ ਬਣਾਉਣ ਓਏ। ਹਾਂ, ਬਲੌਗ ਹੀ ਬਣਾਵੇ।
ਉਹੀ ਆ ਬਲੌਗ ਹੀ ਆ ਬਲੌਗ।
ਲਓ ਜੀ, ਮੰਮੀ ਨੂੰ ਜਿਹੜੇ ਜਿਹੜੇ ਮਿਸ ਕਰਦੇ ਸੀ, ਦੇਖ ਲਓ, ਮੰਮੀ ਦੇ ਦਰਸ਼ਨ ਕਰ ਲਓ।
ਮੰਮੀ ਸਾਡੀ ਦਰਸ਼ਨ ਮਹਿੰਗੇ ਹੋਏ ਵਾ ਹੁਣ।
ਮੰਮੀ ਮੂੰਹ ਕੋਲੋਂ ਕਰਕੇ ਤਾਂ ਲਿਓ ਤਾਂ ਮੜਾ।
ਮੂੰਹ ਕਾਲੋ ਕਾਲੋ ਕਰ।
ਐ ਐ ਚਾ
ਐ ਚਾ
ਡੈਡੀ ਦਾ ਵੀ ਦੇਖ ਲਾ।
ਡੈਡੀ ਸੁੱਤੇ ਹੋਆ।
ਨਹੀਂ, ਉਹ ਜਰਾਈ ਜਾ
ਇੱਧਰ ਜੀ ਆਪਣੇ ਆਲੂ ਤਿਆਰ ਹੁੰਦੇ ਪਏ, ਆਲੂ ਤਿਆਰ ਕਰਤੇ ਆ।
ਠੰਡ ਨਹੀਂ ਲੱਗਣ ਨਹੀਂ ਮਾੜੀ ਵੀ।
ਉਹ ਹੈਲਮਟ ਚੱਕ ਕੇ ਉੱਤੇ ਰੱਖੋ।
ਤੇ ਛੱਲੀਆਂ ਬਚ ਗਈਆਂ ਵੀ, ਛੱਲੀਆਂ ਖਾ ਲਓ।
ਹਾਂ, ਹੈਲਮਟ।
ਮੰਮੀ ਛੱਲੀ ਖਾ ਲਓ,
ਪੈਰੀ ਵੇਲਾ ਬੂਆ।
ਛੱਲੀ ਖਾ ਲਓ, ਛੱਲੀ।
ਆਊਆ ਭਤੀਜਾ ਮਤੜਾ
ਉਆ ਛੱਲੀ ਖਾ ਲਾ, ਉਆ ਉਆ ਛੱਲੀ ਖਾ ਲਾ, ਉਆ।
ਆਈ ਨਾ, ਆਈ ਨਾ।
ਆ
ਬਸ ਆ ਇੰਨੇ ਬਹੁਤ ਹੀ ਆ।
ਲੈ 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 ਹੋਰ ਕੇ 1 2 3 4।
ਭਾਈ ਨੇ ਟ੍ਰੇਨ ਤੇ ਆ ਦੇ, ਇਹਨੂੰ ਤੇਲ ਲਾ ਲਓ ਟ੍ਰੇਨ
ਆ ਮੁੰਡੇ ਨੇ ਕੰਮ ਬਹੁਤ ਕੀਤਾ, ਪਿਆਸ ਲੱਗ ਗਈ ਆ।
ਤੇਲ
ਪਿਆਸ ਲੱਗੀ, ਦੇਖੋ ਬੇਲ ਦੇ ਕਲੀਆਂ ਸਿੱਟਦੇ ਆ ਮੈਂ
ਆਟਾ ਹੈ ਨਹੀਂ ਚਾ,
ਸੁੱਟ ਤੇ
ਆਟਾ ਰੱਖੋ ਥੋੜਾ ਜਿਹਾ, ਆਟਾ ਥੋੜਾ ਜਿਹਾ, ਆਟਾ ਬੂਰਾ ਹਟੋ,
ਰੱਖ ਤੇ ਸੌਰੀ।
ਤੇਲ ਹੀ ਮੈਂ ਕਿਹਾ ਲਾ ਦੇ ਮਾੜਾ ਜਿਹਾ ਇਹਨੂੰ।
ਤੇਲ ਨਰਮ ਕਰ ਦੇਣੇ ਥੱਲੇ ਫੇ ਉਹ।
ਹੈ ਨੀ ਆ ਮੈਦਾ ਭਾਜੀ ਮਾੜਾ ਮਾੜਾ ਪਾ ਲਓ।
ਮੈਦਾ ਮਾੜਾ ਮਾੜਾ ਛੱਡ ਦੋ।
ਆ ਪਿਆ ਮੈਦਾ, ਮਾੜਾ ਮਾੜਾ ਪਾ ਦਿਓ ਟਰੇ ਚ। ਕਸ਼ਿਸ਼ ਤੇਰੇ ਪਿੱਛੇ ਮੈਦਾ ਪਿਆ, ਮਾੜਾ ਜਿਹਾ ਟਰੇ ਚ ਪਾ।
ਆਓ ਬੜਾ ਜਿਹੜਾ ਕੰਮ ਕਰਨਾ ਆਪਣਾ।
ਆ ਦੇ ਆਹ ਵਾਲਾ।
ਲਿਆ ਚਮਚਾ। ਅੱਛਾ, ਪਾਣੀ ਪਾ ਲਓ, ਪਾਣੀ ਪਾ।
ਗਿੱਲੀ ਤਾਂ ਨਹੀਂ ਆ ਉਹ ਪਾਉਣੀ?
ਨਾ ਨਾ, ਬਹੁਤ ਵਧੀਆ, ਬਹੁਤ ਵਧੀਆ।
ਵਿੱਚ ਪੈ ਜਾਣੇ ਸਮੋਸਿਆਂ ਨਾਲ।
ਹਾਂ,
ਉਹਨਾਂ ਦੇ
ਇਹ ਰੱਖਣੀ ਕਾਤੇ ਤੇ ਆ?
ਰਾਤ ਦਾ ਤੇ ਆ ਬਿੱਲੀ ਕਰ।
ਉਹ ਪਹਿਲਾਂ ਕਰ ਆ ਦੇਖ, ਆ ਡੂੰਘਾ ਪਹਿਲਾਂ ਕਰ ਆ ਵਾਲਾ।
ਬਹੁਤ ਸੋਹਣੇ ਬੰਦੇ ਆ, ਐ ਹੌਲੀ ਹੌਲੀ ਹੋਏ ਆ।
ਸਮਝ ਲੱਗੇ ਚੈੱਕ। ਆਹ ਸਮੋਸੇ ਦੇਖੋ ਕਿੱਡੇ ਵਧੀਆ ਬਣ ਰਹੇ ਆ ਐਨ ਮੱਠੇ ਮੱਠੇ ਗੈਸ
ਸਮੋਸੇ ਸਮੋਸੇ ਹੋਈ ਪਈ ਆ ਅੱਜ।
ਉੱਲੇ ਪਾ ਗਏ, ਉੱਲੇ ਆ ਗਏ।
ਓਲੇ।
ਆਲੂ ਤੁਹਾਡੇ ਪਾਸੇ ਸਮੋਸੇ ਤਾਂ ਬਹੁਤ ਬਣ ਜਾਣੇ।
ਆਪੇ ਨਹੀਂ ਖਾ ਡੈਡੀ ਨਹੀਂ ਖਾ ਜਾ।
ਬਣਾ ਬਣਾ ਦੇ, ਬਣਾ ਦੇ।
ਇੱਦਾਂ ਬਣਾਈ ਸਮੋਸੇ, ਆ ਦੇਖੋ
ਵਾਓ।
ਮੈਨੂੰ ਸਮੋਸੇ ਬਣਾਉਣੇ ਆਉਂਦੇ ਆ, ਦੇਖੋ।
ਹੋ ਜਾਣੇ ਸੀਗੇ ਪ੍ਰੋਗਰਾਮ।
ਆ ਹੀ ਰਹਿ ਗਿਆ ਬਸ।
ਆਹੋ।
ਕੰਗ੍ਰੈਚੁਲੇਸ਼ਨ।
ਹਾਂਜੀ ਸ਼ੀਸ਼ੇ, ਆਹ ਪੁੱਤ ਨੇ ਬਹੁਤ ਕੰਮ ਕੀਤਾ ਵੀ ਅੱਜ। ਆਹ ਵਾਲੇ ਪੁੱਤ ਨੇ ਬਹੁਤ ਕੰਮ ਕੀਤਾ, ਆਹ ਵੀ ਪੁੱਤ ਨੇ ਬਹੁਤ ਕੰਮ ਕੀਤਾ।
ਹੋ ਤੇ ਨਹੀਂ ਸਾਡਾ ਤਾਂ ਕੋਈ ਨਾ ਗਰਮੀ ਗਰਮੀ ਹੋਗਾ।
ਉਹ ਕਿੱਦਾਂ ਦੇਖਦੇ ਆ?
ਅਸੀਂ ਕੁਛ ਕੀਤਾ ਹੀ ਨਹੀਂ।
ਨਹੀਂ, ਦੀਪੂ ਨੇ ਬਹੁਤ ਕੰਮ ਕੀਤਾ।
ਨਹੀਂ, ਆਹ ਵਾਲਾ ਵੀ ਦਿਖਾ ਦਈਏ। ਮੁੰਡਾ ਦੇਖੋ ਕਿੰਨਾ ਕੰਮ ਕਰਦਾ ਪਿਆ, ਜ਼ੋਰ ਸਾਰਾ ਇੰਨੇ ਲਾਇਆ।
ਆਦੀ ਆਦੀ ਡਸ
ਨਹੀਂ, ਬੇਲਣ ਦਾ ਕੰਮ ਸਾਡਾ ਹੀ ਸੀਗਾ।
ਹਾਲੇ ਲੜ ਪਈਆਂ।
ਓਏ
ਦੇਖੋ ਜੀ ਸਮੋਸੇ ਐ, ਇਹ ਹਲੇ ਕੱਚੇ ਕਰਕੇ ਰੱਖੇ ਆ, ਹਲੇ ਕੱਚੇ ਕਰਕੇ ਪੱਕੇ ਕਰਨੇ ਆ। ਸਮੋਸੇ ਸਮੋਸੇ 10 ਰੁਪਏ ਦੇ ਦੋ, 10 ਰੁਪਏ ਦੇ ਦੋ।
ਘਾਟਾ ਨਾ ਪਾ ਦੇਈਂ।
ਨਹੀਂ, ਆਪਾਂ 10 ਰੁਪਏ ਦੇ ਦੋ ਹੀ ਦੇਣੇ ਆ।
ਉਹ ਇੱਧਰ ਆ, ਬਾਬੇ ਨੂੰ ਨਾ ਘਾਟਾ ਪਾ ਦੇਈਂ, ਉਹਦਾ 30 ਰੁਪਏ ਦਾ ਸਮੋਸਾ ਹੋਇਆ ਭਰਾਵਾ। ਉਹ 10 ਰੁਪਏ ਦੇ ਦੋ ਹੀ ਕਰਦੇ।
10 ਰੁਪਏ ਦੇ ਦੋ ਹੀ ਆ ਸਾਡੇ।
ਲਓ ਜੀ, ਸਮੋਸੇ ਗਏ ਆਪਣੇ ਬਣ ਤੇ ਲਾਸਟ ਬੂਰ ਅਸੀਂ ਮਿਰਚਾਂ ਮੁਰਚਾਂ ਪਾ ਕੇ ਕੱਢਿਆ ਆ। ਇਹ ਖਾਵਾਂਗੇ ਬਾਅਦ ਵਿੱਚ ਤੇ ਮਿਰਚਾਂ ਨਾਲ ਸਪਾਈਸੀ ਬਣਾ ਕੇ ਹੁਣ ਬਣਾਇਆ ਆਪਾਂ। ਲਓ ਜੀ, ਭਾਂਡੇ ਭੁੰਡੇ ਹੋਣ ਲੱਗ ਪਏ ਸੋਧ ਤੇ ਹੁਣ ਬਸ ਚੱਲੀਏ ਘਰ ਨੂੰ, ਥੱਕ ਹੋ ਗਿਆ, ਸਵੇਰ ਤੇ ਲੱਗੇ ਹੋਵਾਂ। ਤੇ ਬਾਕੀ ਦਾ ਬਲੌਗ ਤੁਹਾਡੇ ਨਾਲ ਬਾਅਦ ਚ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਅੱਜ ਦਾ ਬਲੌਗ ਇੱਥੇ ਐਂਡ ਕਰਦੇ ਆਂ। ਰੱਬ ਰਾਖਾ, ਲਵ you ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਪਿਆਰ ਦਿੱਤਾ। ਸੋਹਣੇ ਸੋਹਣੇ ਕਮੈਂਟ ਵੀ ਕਰ ਦਿਓ ਤੇ ਲਾਈਕ ਕਰ ਦਿਓ। Thank you ਸਾਰਿਆਂ ਦਾ, ਲਵ you ਸਾਰਿਆਂ ਨੂੰ।